ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਓ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਲਫ਼ਜ਼ਾਂ ਨਾਲ ਹੀ ਤਾਂ ਬਿਆਨ ਹੁੰਦੀਆਂ ਨੇ ਅਕਸਰ ਬਹੁਤਿਆਂ ਦੀਆਂ ਅਣਕਹੀਆਂ ਕਹਾਣੀਆਂ। ਕਹਾਣੀ ਦੇ ਸ਼ੁਰੂਆਤੀ ਦੌਰ ਵਿੱਚ ਰੀਤ ਨਾਮ ਦੀ ਲੜਕੀ ਕੁਝ ਚੁੱਪ ਜਿਹੀ, ਜਿਸ ਨੂੰ ਕਿਸੇ ਦੀ ਜ਼ਿੰਦਗੀ ਵਿੱਚ ਹੋਣ ਜਾਂ ਨਾ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ, ਜੋ ਆਪਣੇ ਆਪ ਵਿੱਚ ਹੀ ਮਸਤ ਰਹਿੰਦੀ ਆ। ਹਾਂ, ਪਰ ਆਪਣੇ ਮਾਪਿਓ ਦੀ ਜਾਨ ਆ, ਆਪਣੇ ਘਰ ਦੇ ਵਿਹੜੇ ਵਿੱਚ ਬੈਠੀ ਕੁਝ ਸੋਚ ਰਹੀ ਆ ਤੇ ਮੈਂ ਸੇਵਕ ਦੂਰ ਖੜਾ ਛੱਤ ਤੇ ਉਸ ਨੂੰ ਤੱਕ ਰਿਹਾ। ਕੁਝ ਪਲ ਸੋਚਦਾ ਕਿ ਚੱਲ ਦੇਖ ਲੈਣਾ, ਆਖਿਰ ਉਸ ਨੂੰ ਦੇਖਣ 'ਚ ਕਿਹੜਾ ਕੁਝ ਜਾਂਦਾ ਆ। ਬੇਹੱਦ ਸੋਹਣੀ ਆ ਮੇਰੀ ਰੀਤ। ਨਹੀਂ ਨਹੀਂ, ਹਲੇ ਮੇਰੀ ਕਿੱਥੇ ਆ, ਸੇਵਕ ਅੰਦਰੋਂ ਅੰਦਰੀ ਸੋਚਦਾ। ਹਾਂ, ਪਰ ਬਹੁਤ ਸੋਹਣੀ ਆ ਰੀਤ, ਮੁਸਕਰਾਉਂਦੇ ਹੋਏ। ਸੂਰਤ ਹੀ ਨਹੀਂ, ਸੀਰਤ ਤੋਂ ਵੀ ਕੋਈ ਜਵਾਬ ਨਹੀਂ। ਪਰ ਇਹ ਚੁੱਪ ਕਿਉਂ ਆ? ਨਾ ਕਿਸੇ ਵੱਲ ਦੇਖਦੀ, ਨਾ ਹੱਸਦੀ, ਨਾ ਕੋਈ ਗੱਲ ਹੀ ਕਰ ਰਹੀ ਆ। ਇੱਕ ਤਾਂ ਮੇਰਾ ਸਾਰਾ ਧਿਆਨ ਹੀ ਇਹਦੇ ਵੱਲ ਟਿਕਿਆ ਰਹਿੰਦਾ। ਦੇਖ ਲਾ ਹਾਂ ਇੱਕ ਆਰ ਮੇਰੇ ਵੱਲ ਕਿ ਚੁੱਪ ਜਿਹੀ ਬੈਠੀ ਆ। ਕੀੜਿਆਂ ਮਕੌੜਿਆਂ ਵੱਲ ਵੀ ਤਾਂ ਦੇਖ ਹੀ ਰਹੀ ਆ, ਜਾਂ ਫਿਰ ਉਹਨਾਂ ਵੱਲ ਹੀ ਦੇਖ, ਮੇਰੇ ਵੱਲ ਨਾ ਦੇਖ, ਬੈਠੀ ਕਿਤੇ ਭੁੱਲ ਭੁਲੇਖੇ। ਸੇਵਕ ਮਨ ਵਿੱਚ ਖੁਦ ਨਾਲ ਗੱਲਾਂ ਕਰਦਾ। ਐਨੇ ਨੂੰ ਰੀਤ ਦੀ ਮੰਮੀ ਉਹਨੂੰ ਅੰਦਰ ਲੈ ਜਾਂਦੀ ਆ। ਸੇਵਕ, ਲੈ ਦੱਸ ਯਾਰ, ਆ ਕੀ ਗੱਲ ਹੋਈ? ਜਾ ਓਏ ਰੱਬਾ, ਰੀਤ ਪਹਿਲਾਂ ਹੀ ਮੇਰੇ ਵੱਲ ਦੇਖਦੀ ਨਹੀਂ, ਉੱਤੋਂ ਦੀ ਮੰਮੀ ਉਹਨੂੰ ਅੰਦਰ ਲੈ ਗਈ। ਬੈਠੀ ਰਹਿਣ ਦਿੰਦੀ ਬਾਹਰ ਹੀ, ਘੱਟੋ ਘੱਟ ਮੈਂ ਦੇਖ ਤਾਂ ਰਿਹਾ ਹੀ ਸੀ। ਪਰ ਨਹੀਂ, ਤੇਰਾ ਤਾਂ ਵੈਰ ਚੱਲਦਾ ਮੇਰੇ ਨਾਲ। ਚੰਗਾ ਫਿਰ ਮੈਂ ਚੱਲਿਆ ਥੱਲੇ, ਕੱਲ ਮਿਲੂ ਮੈਂ ਆਪਣੀ ਰੀਤ ਨੂੰ, ਬਾਏ ਬਾਏ। ਅਗਲੀ ਸਵੇਰ, ਗੁੱਡ ਮਾਰਨਿੰਗ ਰੀਤ। ਸਵੇਰ ਦੇ ਸਮੇਂ ਸੇਵਕ ਛੱਤ ਤੇ ਆ ਕੇ ਕੁਝ ਹਲਕੀ ਜਿਹੀ ਅੰਗੜਾਈ ਲੈ ਕੇ ਕਹਿੰਦਾ, ਰਾਤ ਨੂੰ ਤਾਂ ਆ ਵੀ ਨਹੀਂ ਪਤਾ ਕਿ ਕੋਈ ਸਿਰਫ ਉਹਨੂੰ ਦੇਖਣ ਲਈ ਦਿਨ ਦੀ ਸਵੇਰ ਤੇ ਸ਼ਾਮ ਨੂੰ ਛੱਤ ਤੇ ਚੜ੍ਹਦਾ। ਕਿੱਥੇ ਆ, ਦਿਖਦੀ ਨਹੀਂ ਪਈ ਅੱਜ ਉਡੀਕ ਵਿੱਚ, ਕਿਤੇ ਸੁੱਤੀ ਤਾਂ ਨਹੀਂ ਪਈ ਸੁਸਤੀ ਮਾਰ ਜੀ। ਪਤਾ ਨਹੀਂ ਕਿਉਂ ਇਹਨੂੰ ਤੱਕਣਾ ਮੈਨੂੰ ਸਕੂਨ ਜਿਹਾ ਦਿੰਦਾ ਆ। ਛੱਡ ਮਨਾ, ਕਬੂਤਰਾਂ ਨੂੰ ਚੋਗਾ ਹੀ ਪਾ ਲਵਾਂ, ਇਹ ਤਾਂ ਉੱਠਦੀ ਨਹੀਂ ਸੁੱਤੀ। ਇੱਕ ਤਾਂ ਲੋਕਾਂ ਦੀਆਂ ਨਜ਼ਰਾਂ ਤੋਂ ਬਚ ਬਚਾ ਕੇ ਮੈਂ ਇਹਨੂੰ ਤੱਕਦਾ, ਉੱਪਰੋਂ ਇਹ ਲੁਕੀ ਰਹਿੰਦੀ ਜਦ ਵੀ ਦੇਖੋ। ਵਿਹੜੇ 'ਚ ਖੜੀ ਸੇਵਕ ਦੀ ਮੰਮੀ ਆਵਾਜ਼ ਮਾਰਦੀ ਆ, ਵੇ ਸੇਵਕ ਆ ਜਾ ਹੁਣ ਥੱਲੇ, ਇੱਕ ਸੁੱਕਣੇ ਪਿਆ ਆ ਧੁੱਪੇ, ਰੋਟੀ ਖਾ ਲਾ ਕੇ। ਇੱਕ ਤਾਂ ਤੇਰੇ ਕੁਝ ਲੱਗਦੇ ਕਬੂਤਰ ਤੈਨੂੰ ਛੱਤ ਤੇ ਚੜਾਈ ਰੱਖਦੇ ਆ, ਰੋਟੀ ਪਾਣੀ ਭੁੱਲਿਆ ਪਿਆ ਆ। ਸੇਵਕ ਮਨ ਵਿੱਚ, ਰੋਟੀ ਪਾਣੀ ਤਾਂ ਸੱਚੀਓ ਭੁੱਲਿਆ ਪਿਆ, ਕੀ ਕਰਾਂ ਉਸ ਪਰੀ ਜਿਹਨੂੰ ਦੇਖੇ ਬਿਨਾਂ ਚੈਨ ਹੀ ਨਹੀਂ ਆਉਂਦਾ ਮੈਨੂੰ। ਪਤਾ ਨਹੀਂ ਕੀ ਕਰਤਾ ਮੈਨੂੰ ਆਕੜ ਖੋਰ ਜੀ ਨੇ। ਸੇਵਕ ਦੀ ਮੰਮੀ ਛੱਤ ਤੇ ਆਉਂਦੀ, ਸੇਵਕ ਚੱਲ ਥੱਲੇ, ਘਰੋਂ ਦੀ ਆਵਾਜ਼ਾਂ ਮਾਰਦੀ ਪਈ ਆਂ, ਸੁਣਦਾ ਨਹੀਂ ਤੈਨੂੰ? ਸੇਵਕ, ਉਹ ਮੰਮੀ ਆਉਣ ਹੀ ਲੱਗਾ ਸੀ ਮੈਂ ਥੱਲੇ, ਤੂੰ ਹੀ ਤਾਂ ਕਾਹਲੇ ਹੀ ਪੈ ਜਾਂਦੀ ਹੋ।
ਕਬੂਤਰਾਂ ਵੱਲ ਧਿਆਨ ਵੀ ਦੇਣਾ ਪੈਂਦਾ, ਫਿਰ ਹੀ ਤਾਂ ਉਡਾਰੀਆਂ ਭਰਨਗੇ। ਮੰਮੀ, ਕਬੂਤਰ ਤਾਂ ਤੇਰੇ ਆਲੇ 'ਚ ਤਾੜੇ ਤੋਂ ਉਡਾਰੀਆਂ ਕਿੱਥੇ ਭਰਨਗੇ? ਚੱਲ ਥੱਲੇ ਮੇਰੇ ਨਾਲ। ਮੰਮੀ ਸੇਵਕ ਦਾ ਹੱਥ ਫੜ ਥੱਲੇ ਲੈ ਜਾਂਦੇ ਹੋਏ, ਛੱਡ ਮਣਾ, ਸੁੱਤੀ ਹੀ ਨਹੀਂ ਉੱਠੀ ਲੱਗਦਾ। ਚੱਲ ਕੋਈ ਨਾ, ਆਉਣਾ ਸ਼ਾਮੇ ਮੈਂ ਫੇਰ ਸੱਤ ਤੇ। ਹੇ ਵਾਹਿਗੁਰੂ, ਸ਼ਾਮੀ ਉਹਦਾ ਮੁੱਖ ਦਿਖਾ ਦੇ ਘਰ, ਨੀਂਦ ਵਧੀਆ ਆ ਜਾਊਗੀ। ਸੇਵਕ ਜਾਂਦਾ ਜਾਂਦਾ ਮਨ 'ਚ ਬੋਲਦਾ। ਸ਼ਾਮ ਦਾ ਵੇਲਾ ਜਾ ਯਾਰ, ਮਸਾਂ ਹੀ ਦਿਨ ਕੱਟਿਆ ਕਿਤੇ ਅੱਜ ਦਾ। ਐਦਾਂ ਲੱਗਦਾ ਜਿਵੇਂ ਅੱਜ ਦਾ ਦਿਨ ਹੀ ਵੱਡਾ ਕਰਤਾ ਹੋਵੇ ਰੱਬ ਨੇ। ਖੈਰ, ਹੁਣ ਤਾਂ ਸ਼ਾਮਾਂ ਪੈ ਗਈਆਂ, ਜਰਾ ਦੇਖ ਕੇ ਤਾਂ ਆਵਾਂ ਆਪਦੀ ਪਰੀ ਨੂੰ ਵੀ ਅੱਜ ਹੈ ਕਿੱਥੇ, ਸਵੇਰ ਦੀ ਦਿਸਦੀ ਨਹੀਂ। ਸੋਹਣਾ ਤਾਂ ਮੈਂ ਬਥੇਰਾ ਉਂਝ, ਬਸ ਉਹ ਇੱਕ ਆਰ ਦੇਖ ਤਾਂ ਰਹਿੰਦੀ, ਕਮੀ ਵੀ ਪੂਰੀ ਹੋ ਜੂਗੀ। ਹਾਂ ਹਾਂ, ਮੈਂ ਵੀ ਪਾਗਲ ਹੀ ਆ ਉਂਝ। ਐਨੇ ਨੂੰ ਸੇਵਕ ਦੀ ਮੰਮੀ ਆਉਂਦੀ ਆ। ਮੰਮੀ, ਆਹ ਬੜੀ ਸ਼ੌਕੀਨੀ ਲੱਗਦੀ ਪਈ ਆ, ਕੀ ਗੱਲ ਬਾਹਰ ਚੱਲੇ ਆ ਕਿਤੇ? ਸੇਵਕ, ਉਹ ਮੰਮੀ, ਬਾਹਰ ਕਿੱਥੇ ਜਾਣਾ, ਛੱਤ ਤੇ ਚੱਲਿਆ ਸੀ ਕਬੂਤਰਾਂ ਨੂੰ ਚੋਗਾ ਪਾਉਣ ਤੇ ਉਡਾਰੀਆਂ ਪਰ ਪਾਉਣ। ਮੰਮੀ, ਵੀ ਕਬੂਤਰ ਤਾਂ ਤੇਰੇ ਦੀਆਂ ਪਤਾ ਨਹੀਂ, ਪਰ ਤੇਰੀਆਂ ਉਡਾਰੀਆਂ ਜ਼ਰੂਰ ਲੱਗ ਰਹੀਆਂ ਜਿਵੇਂ। ਸੇਵਕ, ਉਹ ਜਾਓ ਮੰਮੀ, ਕੁਝ ਵੀ ਕਹੀ ਜਾਂਦੇ ਹੋ। ਮੰਮੀ, ਚੱਲ ਪੁੱਤ ਗੁੱਸਾ ਨਾ ਕਰ, ਜਾਂ ਚੱਲ ਜਾ ਛੱਤ ਤੇ, ਉਹ ਦੇਖ ਆ ਕਬੂਤਰਾਂ ਨੂੰ। ਮੰਮੀ ਚਲੇ ਜਾਂਦੇ ਔਰ ਸੇਵਕ ਸ਼ੀਸ਼ੇ ਮੂਹਰੇ ਖੜ੍ਹ ਕੇ ਕੁਝ ਲਾਈਨਾਂ ਬੋਲਦਾ ਰੀਤ ਨੂੰ ਸੋਚ ਕੇ, ਤੂੰ ਸੋਹਣੀ ਇੰਨੀ ਲੱਗਦੀ ਆ, ਤੈਨੂੰ ਦੇਖਿਆ ਸਬਰ ਨਾ ਆਉਂਦਾ ਆ, ਤੂੰ ਮੇਰੀ ਆ ਬਸ ਮੇਰੀ ਨਹੀਂ, ਮੇਰਾ ਦਿਲ ਜਿਹਾ ਕਿੱਕਲੀ ਪਾਉਂਦਾ ਆ। ਸੇਵਕ, ਓਹੋ, ਮੈਂ ਵੀ ਨਾ ਪਾਗਲ ਹੀ ਹੋ ਗਿਆ, ਸ਼ੁਦੈਨ ਜੀ ਨੇ ਪਤਾ ਨਹੀਂ ਕੀ ਕਰਤਾ ਮੈਨੂੰ, ਆਪ ਤਾਂ ਸੁਸਤੀ ਮਾਰ ਜੀ ਤੱਕਦੀ ਵੀ ਨਹੀਂ ਤੇ ਮੇਰਾ ਜੀਣਾ ਹਰਾਮ ਹੋਇਆ ਪਿਆ। ਪਰ ਇਹ ਜੋ ਹਰ ਪਲ ਉਹਦਾ ਖਿਆਲ ਆ, ਪਤਾ ਨਹੀਂ ਯਾਰ ਮਿੱਠਾ ਜਿਹਾ ਲੱਗਦਾ ਮੈਨੂੰ। ਇਹ ਰੱਬਾ, ਵੇਲਾ ਭਰਾ ਬਣ ਕੇ ਹੁਣ ਉਹਦਾ ਮੁੱਖ ਦਿਖਾ ਦੇ। ਦੇਖ ਮੈਂ ਕਿਹੜਾ ਕੁਝ ਜ਼ਿਆਦਾ ਮੰਗਿਆ, ਬਸ ਇੱਕ ਝਲਕ। ਸੇਵਕ ਛੱਤ ਤੇ ਜਾਂਦਾ ਤੇ ਕਬੂਤਰਾਂ ਨੂੰ ਚੋਗਾ ਪਾਉਣ ਦੇ ਬਹਾਨੇ ਨਾਲ ਰੀਤ ਕੇ ਘਰ ਵੱਲ ਦੇਖਦਾ ਆ। ਜਦ ਰੀਤ ਨਹੀਂ ਦਿਖਦੀ ਤਾਂ ਉਹ ਆਪਣਾ ਧਿਆਨ ਕਬੂਤਰਾਂ ਵਿੱਚ ਲਾਉਂਦਾ ਔਰ ਰੀਤ ਦਾ ਇੰਤਜ਼ਾਰ ਕਰਦਾ ਆ। ਕੁਝ ਸਮੇਂ ਬਾਅਦ ਸੇਵਕ ਦੀ ਮੰਮੀ ਉਹਨੂੰ ਆਵਾਜ਼ ਮਾਰਦੀ ਆ, ਫਿਰ ਸੇਵਕ ਆ ਜਾ ਹੁਣ ਥੱਲੇ, ਦੇਖ ਕਿੰਨਾ ਟਾਈਮ ਹੋ ਗਿਆ, ਘਰ 'ਚ ਉੱਪਰ ਹੀ ਸੌਣਾ ਆ ਕਬੂਤਰਾਂ ਕੋਲ। ਆਉਣਾ ਮੰਮੀ, ਸੇਵਕ ਬੋਲਦਾ। ਸੇਵਕ, ਯਾਰ ਇਹ ਰੀਤ ਕਿੱਥੇ ਚਲੀ ਗਈ ਅੱਜ? ਸਵੇਰ ਤੋਂ ਸ਼ਾਮ ਹੋ ਗਈ, ਇੱਕ ਕਾਰ ਨਹੀਂ ਦਿਖੀ, ਰੋਟੀ ਤਾਂ ਦੂਰ ਦੀ ਗੱਲ, ਅੱਜ ਤਾਂ ਨੀਂਦ ਵੀ ਨਹੀਂ ਆਉਣੀ ਲੱਗਦਾ। ਸੇਵਕ ਬੇਹੱਦ ਇੰਤਜ਼ਾਰ ਕਰਦਾ ਰੀਤ ਦਾ, ਪਰ ਉਹ ਹੁਣ ਨਹੀਂ ਦਿਖਾਈ ਦਿੰਦੀ। ਆਖਿਰ ਹਨੇਰਾ ਹੋ ਗਿਆ ਹੁੰਦਾ ਆ ਔਰ ਇਹ ਤੋਂ ਪਹਿਲਾਂ ਕਿ ਸੇਵਕ ਦੀ ਮੰਮੀ ਫੇਰ ਤੋਂ ਆਵਾਜ਼ ਮਾਰੇ, ਉਹ ਆਪ ਹੀ ਦੁਖੀ ਹੋ ਕੇ ਥੱਲੇ ਚਲਾ ਜਾਂਦਾ ਆ ਤੇ ਸਿੱਧਾ ਆਪਣੇ ਰੂਮ 'ਚ ਜਾ ਕੇ ਸੌਣ ਦਾ ਨਾਟਕ ਕਰਦਾ ਆ। ਮੰਮੀ ਸੇਵਕ ਨੂੰ ਜਗਾਉਂਦਿਆਂ ਹੋਇਆਂ, ਪੁੱਤ ਰੋਟੀ ਤਾਂ ਖਾ ਲਾ, ਫਿਰ ਸੋ ਜੀ, ਭੁੱਖੇ ਪੇਟ ਨਹੀਂ ਸੌਣਾ, ਚਲੋ ਉੱਠ ਮੇਰਾ ਪੁੱਤ, ਖਾ ਲਾ ਰੋਟੀ। ਸੇਵਕ ਕੁਝ ਹਲੂਣਿਆ ਜਿਹਾ ਲੈਂਦਿਆਂ ਨੀਂਦ ਦੀ ਐਕਟਿੰਗ ਕਰਦਿਆਂ, ਮੰਮੀ ਨੀਂਦ ਬਹੁਤ ਆਉਂਦੀ ਪਈ ਆ, ਇੱਥੇ ਰੱਖ ਦੋ, ਜਦ ਭੁੱਖ ਲੱਗੂ ਤਾਂ ਖਾ ਲਵਾਂਗਾ।
ਮੰਮੀ, ਚੰਗਾ ਪੁੱਤ, ਜਦ ਭੁੱਖ ਲੱਗੂ ਖਾ ਲਵੀਂ ਮੇਰਾ ਪੁੱਤ ਯਾਦ ਨਾਲ। ਪਰ ਸੇਵਕ ਨੂੰ ਭੁੱਖ ਕਿੱਥੋਂ ਲੱਗਣੀ, ਉਹ ਤਾਂ ਰੀਤ ਨਾ ਦਿਖਣ ਤੇ ਦੁਖੀ ਹੋਇਆ ਪਿਆ। ਉਹ ਸਾਰੀ ਰਾਤ ਸੋਚ-ਸੋਚ ਕੇ ਕਰਦਾ ਕਿ ਆਖਿਰ ਰੀਤ ਹੈ ਕਿੱਥੇ, ਤੇ ਏਦਾਂ ਹੀ ਸਵੇਰ ਹੋਣ ਦੀ ਉਡੀਕ ਕਰਨ ਲੱਗਦਾ ਆ। ਸੇਵਕ ਰੀਤ ਨੂੰ ਦੇਖਣ ਲਈ ਬਹੁਤ ਹੀ ਬੇਤਾਬ ਹੋਣ ਲੱਗਦਾ, ਪਰੰਤੂ ਉਹਨੂੰ ਉਸ ਸ਼ਾਮ ਵੀ ਰੀਤ ਦਿਖਾਈ ਨਹੀਂ ਦਿੰਦੀ। ਇਸੇ ਤਰ੍ਹਾਂ ਕਰਦੇ ਕਰਦੇ ਕਾਫੀ ਦਿਨ ਨਿਕਲ ਜਾਂਦੇ ਹਨ ਸੇਵਕ ਨੂੰ ਰੀਤ ਨੂੰ ਦੇਖੇ ਬਿਨਾਂ। ਆਖਿਰ ਇੱਕ ਦਿਨ ਸੇਵਕ ਆਪਣੇ ਘਰ ਦੇ ਦਰਵਾਜ਼ੇ ਅੱਗੇ ਖੜਾ ਹੁੰਦਾ ਔਰ ਉਧਰੋਂ ਰੀਤ ਆਪਣੀ ਮੰਮੀ ਨਾਲ ਕਿਤੋਂ ਆ ਰਹੀ ਹੁੰਦੀ ਆ। ਸ਼ਾਇਦ ਭੂਆ ਕੇ ਗਈ ਸੀ ਰੀਤ। ਰੀਤ ਨੂੰ ਵੇਖ ਸੇਵਕ ਦਾ ਚਿਹਰਾ ਖਿੜ ਜਾਂਦਾ ਆ, ਬਿਲਕੁਲ ਇੱਕ ਸਜਰੇ ਖਿੜੇ ਫੁੱਲ ਵਾਂਗ। ਰੀਤ ਵੀ ਗੁਲਾਬੀ ਰੰਗ ਦੇ ਸੂਟ ਵਿੱਚ ਕਿਸੇ ਗੁਲਾਬ ਦੇ ਗੁਲਾਬੀ ਜਿਹੇ ਫੁੱਲ ਨਾਲੋਂ ਘੱਟ ਨਹੀਂ ਸੀ ਲੱਗ ਰਹੀ। ਆਖਿਰਕਾਰ ਇਹ ਉਹੀ ਦਿਨ ਸੀ ਜਦ ਰੀਤ ਨੇ ਕੁਝ ਪਲ ਲਈ ਹੀ ਸਹੀ ਪਰ ਸੇਵਕ ਵੱਲ ਨਿਗਾਹ ਜਿਹੀ ਮਾਰੀ। ਰੀਤ ਦਾ ਇੰਜ ਕੁਝ ਪਲ ਸੇਵਕ ਵੱਲ ਅੱਖਾਂ ਭਰ ਕੇ ਦੇਖਣਾ ਸੇਵਕ ਦੀ ਨੀਂਦ ਹੋਰ ਵੀ ਉਡਾ ਗਿਆ ਸੀ ਸ਼ਾਇਦ। ਉਸ ਵਕਤ ਸੇਵਕ ਦਾ ਚਿਹਰਾ ਐਵੇਂ ਖਿਲ ਉੱਠਿਆ ਜਿਵੇਂ ਕਿਸੇ ਬੇਹੱਦ ਪਿਆਸੇ ਦੀ ਪਿਆਸ ਰੀਤ ਨੇ ਪਾਣੀ ਬਣ ਕੇ ਬੁਝਾਈ ਹੋਵੇ। ਕੁਝ ਪਲ ਤਾਂ ਸੇਵਕ ਰੀਤ ਨੂੰ ਜਾਂਦੇ ਹੋਏ ਦੇਖਦਾ ਰਿਹਾ। ਆਖਿਰ ਰੀਤ ਦੂਜੀ ਗਲੀ ਮੁੜ ਜਾਂਦੀ ਆ, ਪਰ ਸੇਵਕ ਅਜੇ ਵੀ ਰੀਤ ਦੇ ਖਿਆਲਾਂ ਵਿੱਚ ਹੀ ਡੁੱਬਿਆ ਹੁੰਦਾ। ਐਨੇ ਨੂੰ ਸੇਵਕ ਦਾ ਦੋਸਤ ਪ੍ਰੀਤ ਆ ਜਾਂਦਾ। ਪ੍ਰੀਤ, ਕਿੱਦਾਂ ਬਈ ਸੇਵਕ? ਪ੍ਰੀਤ ਸੇਵਕ ਨੂੰ ਹੱਥ ਮਾਰ ਕਹਿੰਦਾ, ਪਰੰਤੂ ਸੇਵਕ ਅਜੇ ਵੀ ਰੀਤ ਦੇ ਖਿਆਲਾਂ ਵਿੱਚ ਫਸਿਆ ਹੋਇਆ ਹੁੰਦਾ। ਪ੍ਰੀਤ, ਬਈ ਸੁਣਦਾ ਆ? ਪ੍ਰੀਤ ਸੇਵਕ ਨੂੰ ਜ਼ੋਰ ਦੀ ਹੱਥ ਮਾਰ ਕਹਿੰਦਾ। ਸੇਵਕ, ਹਾਂ ਪ੍ਰੀਤ, ਤੂੰ ਕਦ ਆਇਆ? ਹੋਰ ਕੀ ਹਾਲ ਤੇਰਾ? ਸੇਵਕ ਇੱਕਦਮ ਹੋਸ਼ ਜਿਹੀ 'ਚ ਆਉਂਦਾ। ਪ੍ਰੀਤ, ਵੀਰੇ ਮੈਂ ਤਾਂ ਠੀਕ ਹਾਂ, ਪਰ ਤੂੰ ਠੀਕ ਨਹੀਂ ਲੱਗਦਾ। ਸੇਵਕ, ਨਹੀਂ ਨਹੀਂ ਮੈਂ ਵੀ ਠੀਕ ਹਾਂ, ਮੈਨੂੰ ਕੀ ਹੋਣਾ ਦੱਸ, ਚੰਗਾ ਭਲਾ ਤਾਂ ਹਾਂ। ਸੇਵਕ ਸਹਿਜੇ ਜਿਹੇ ਬੋਲਦਾ। ਪ੍ਰੀਤ, ਉਹ ਭਰਾਵਾ ਲੁਕਾਈ ਕਾਹਤੋਂ ਜਾਣਾ, ਦੱਸ ਦੇ ਕੀ ਚੱਕਰ, ਕਿਤੇ ਤੈਨੂੰ ਪਿਆਰ ਤਾਂ ਨਹੀਂ ਹੋ ਗਿਆ? ਬਈ ਦੱਸ ਦੇ, ਉਤਸ਼ਾਹਿਤ ਹੋ ਕੇ। ਸੇਵਕ, ਪ੍ਰੀਤ ਜਵਲੀਆਂ ਨਾ ਮਾਰ, ਇਹੋ ਜਿਹਾ ਕੁਝ ਵੀ ਨਹੀਂ ਆ। ਚੁੱਪ ਜਾ ਹੋ ਕੇ। ਪ੍ਰੀਤ, ਚੰਗਾ ਬਾਈ ਨਾ ਦੱਸ, ਆਪੇ ਦੱਸ ਦੀਂ ਜਦ ਦਿਲ ਕਰੂ, ਮੈਂ ਹੁਣ ਚੱਲਦਾ ਘਰੇ। ਚੰਗਾ ਫਿਰ ਬਾਈ। ਸੇਵਕ, ਚੰਗਾ। ਐਨੇ ਨੂੰ ਸੇਵਕ ਦੇ ਪਾਪਾ ਨੂੰ ਅੰਦਰ ਬੁਲਾ ਲੈਂਦੇ। ਸੇਵਕ ਦਾ ਸਾਰਾ ਦਿਨ ਇੰਜ ਹੀ ਰੀਤ ਬਾਰੇ ਸੋਚਦਿਆਂ ਨਿਕਲ ਜਾਂਦਾ ਤੇ ਰਾਤੀ ਵੀ ਲੰਬੇ ਪਿਆ ਬਸ ਰੀਤ ਦੇ ਖਿਆਲਾਂ ਵਿੱਚ ਹੀ ਡੁੱਬਿਆ ਹੁੰਦਾ ਆ ਔਰ ਖੁਦ ਨਾਲ ਗੱਲਾਂ ਸ਼ੁਰੂ ਕਰ ਦਿੰਦਾ ਆ। ਇਹ ਕੈਸੀਆਂ ਸ਼ੁਰੂਆਤਾਂ ਨੇ, ਮੇਰੇ ਇਸ਼ਕ ਦੀਆਂ ਬਾਤਾਂ ਨੇ, ਮੇਰਾ ਚੈਨ ਜਿਹਾ ਚੁਰਾ ਲਿਆ ਮੇਰੇ ਦਿਲ ਦੇ ਜਜ਼ਬਾਤਾਂ ਨੇ। ਅੱਜ ਦੀ ਸਵੇਰ ਵੀ ਸੇਵਕ ਲਈ ਬਿਲਕੁਲ ਉਵੇਂ ਹੀ ਸੀ ਜਿਵੇਂ ਕਿ ਉਸ ਦਿਨ ਸੀ ਜਦ ਸੇਵਕ ਨੇ ਪਹਿਲੀ ਵਾਰ ਰੀਤ ਨੂੰ ਦੇਖਿਆ। ਬਸ ਫਰਕ ਇੰਨਾ ਹੀ ਸੀ ਕਿ ਜਿਵੇਂ ਅਸੀਂ ਕੋਈ ਸੋਹਣਾ ਫੁੱਲ ਦੇਖ ਕੇ ਖੋ ਜਾਂਦੇ ਹਾਂ, ਬਸ ਉਹੀ ਹਾਲ ਸੇਵਕ ਦਾ ਸੀ। ਸੇਵਕ ਹਰ ਪਲ ਰੀਤ ਪ੍ਰਤੀ ਖਿੱਚ ਮਹਿਸੂਸ ਕਰਨ ਲੱਗਾ। ਹਾਲਾਂਕਿ ਇਹ ਪਿਆਰ ਹੈ ਜਾਂ ਕੀ, ਇਹ ਸਵਾਲ ਸੇਵਕ ਦੇ ਮਨ ਵਿੱਚ ਐਵੇਂ ਹੀ ਬਣਿਆ ਪਿਆ ਸੀ, ਪਰੰਤੂ ਰੀਤ ਨੂੰ ਦੇਖ ਉਹ ਸਭ ਭੁੱਲ ਜਾਂਦਾ। ਅੱਜ ਸਵੇਰ ਜਦ ਸੇਵਕ ਫਿਰ ਤੋਂ ਕਬੂਤਰਾਂ ਨੂੰ ਚੋਗਾ ਪਾਉਣ ਲਈ ਚੜ੍ਹਿਆ ਤਾਂ ਉਸ ਦਾ ਧਿਆਨ ਫਿਰ ਤੋਂ ਰੀਤ ਵੱਲ ਪੈਂਦਾ ਆ, ਜੋ ਕਿ ਘਰ ਦੀ ਕੱਪੜਿਆਂ ਵਾਲੀ ਤਾਰ ਤੇ ਰੰਗ ਬਰੰਗੀਆਂ ਚੁੰਨੀਆਂ ਦੇ ਨਾਲ ਵੱਖਰੇ ਵੱਖਰੇ ਸੂਟ ਸੁੱਕਣੇ ਪਾ ਰਹੀ ਹੁੰਦੀ ਹੈ।
ਔਰ ਐਤਵਾਰ ਦਾ ਦਿਨ ਹੋਣ ਕਰਕੇ ਰੀਤ ਸਿਰ ਨਹਾਤੀ ਹੋਈ ਸੀ। ਰੀਤ ਦੇ ਖੁੱਲੇ ਹੋਏ ਵਾਲ ਸੇਵਕ ਨੂੰ ਐਨੇ ਪ੍ਰਤੀਤ ਕਰਵਾ ਰਹੇ ਸਨ ਜਿਵੇਂ ਰੀਤ ਕੋਈ ਕਵੀਨ ਤੇ ਸੇਵਕ ਉਸ ਕਵੀਨ ਦਾ ਕਿੰਗ। ਸੇਵਕ ਉਸ ਵੱਲ ਬੇਹੱਦ ਪਿਆਰ ਨਾਲ ਤੱਕਦਾ ਰਹਿੰਦਾ ਆ ਔਰ ਜੋ ਦਾਣੇ ਉਹ ਕਬੂਤਰਾਂ ਨੂੰ ਪਾਉਣ ਲਈ ਲੈ ਕੇ ਆਇਆ ਹੁੰਦਾ, ਉਹੀ ਉਹ ਰੀਤ ਨੂੰ ਵੇਖਦੇ ਵੇਖਦੇ ਖੁਦ ਚਬਾਉਣ ਲੱਗਦਾ ਆ। ਇਸੇ ਦੌਰਾਨ ਜਦ ਸੇਵਕ ਦਾਣੇ ਚਬਾ ਰਿਹਾ ਹੁੰਦਾ ਤਾਂ ਰੀਤ ਦਾ ਧਿਆਨ ਸੇਵਕ ਵੱਲ ਪੈਂਦਾ ਆ। ਰੀਤ ਸੇਵਕ ਨੂੰ ਕਬੂਤਰਾਂ ਦੇ ਦਾਣੇ ਖਾਂਦੇ ਹੋਏ ਦੇਖ ਹੌਲੀ ਜਿਹੀ ਚੁੰਨੀ ਦੇ ਪੱਲੇ ਪਿੱਛੇ ਲੁਕ ਸੇਵਕ ਦੀ ਹਰਕਤ ਤੇ ਹੱਸਣ ਲੱਗ ਪੈਂਦੀ ਆ। ਉਹ ਸੋਚਦੀ ਆ ਕਿ ਸੇਵਕ ਦਾ ਧਿਆਨ ਸ਼ਾਇਦ ਉਸ ਵੱਲ ਨਹੀਂ, ਪਰੰਤੂ ਜਦੋਂ ਉਹ ਦੇਖਦੀ ਆ ਕਿ ਸੇਵਕ ਉਸੇ ਵੱਲ ਹੀ ਦੇਖ ਰਿਹਾ ਸੀ ਤਾਂ ਉਹ ਹੌਲੀ ਜਿਹੀ ਆਪਣੇ ਰੂਮ ਵੱਲ ਚਲ ਜਾਂਦੀ ਆ ਔਰ ਨਾਲ ਹੀ ਨਿੱਕਾ ਨਿੱਕਾ ਹੱਸਦੀ ਆ। ਰੀਤ ਦੀ ਇਹ ਮੁਸਕਰਾਹਟ ਸੇਵਕ ਦੇਖ ਲੈਂਦਾ ਔਰ ਆਪਣੀ ਆਵਾਜ਼ ਵਿੱਚ ਗੀਤ ਬੋਲਦਾ, ਸੇਵਕ, ਤੇਰਾ ਚੁੰਨੀ ਦੇ ਪੱਲੇ ਦੇ ਓਹਲੇ ਹੱਸਣਾ ਕੋਈ ਨਵਾਂ ਚੰਦ ਚਾੜ੍ਹ ਕੇ ਰਹੂ, ਕਿਸੇ ਗੱਭਰੂ ਦਾ ਵਧ ਜੂ ਬੁਖਾਰਾ ਨੀ ਵਸਦਾ ਉਜਾੜ ਕੇ ਰਹੂ। ਸੇਵਕ ਏਦਾਂ ਹੀ ਗੀਤ ਬੋਲਦੇ ਹੋਏ ਨੀਚੇ ਵੱਲ ਚੱਲ ਜਾਂਦਾ ਔਰ ਰੀਤ ਵੀ ਆਪਣੇ ਕੰਮ ਵਿੱਚ ਲੱਗ ਜਾਂਦੀ ਆ। ਪਹਿਲਾਂ ਵਾਂਗ ਹੀ ਸੇਵਕ ਹਰ ਰੋਜ਼ ਛੱਤ ਤੇ ਆਉਂਦਾ ਤੇ ਰੀਤ ਨੂੰ ਜ਼ਰੂਰ ਦੇਖਦਾ। ਇਹ ਗੱਲ ਹੁਣ ਰੀਤ ਨੂੰ ਵੀ ਸਮਝ ਆਉਣ ਲੱਗ ਪਈ ਸੀ ਕਿ ਸੇਵਕ ਉਸ ਨੂੰ ਬਹਾਨੇ ਜਿਹੇ ਨਾਲ ਦੇਖਦਾ ਤਾਂ ਜ਼ਰੂਰ ਆ। ਜਦ ਵੀ ਸੇਵਕ ਛੱਤ ਤੇ ਆਉਂਦਾ, ਉਹ ਰੀਤ ਨੂੰ ਜ਼ਰੂਰ ਦੇਖਦਾ। ਰੀਤ ਹਰ ਵਾਰ ਦੀ ਤਰ੍ਹਾਂ ਲੁਕਣ ਦੀ ਕੋਸ਼ਿਸ਼ ਕਰਦੀ ਤੇ ਸੇਵਕ ਨੂੰ ਹਲਕਾ ਜਿਹਾ ਦੇਖ ਰੂਮ ਵੱਲ ਚੱਲ ਜਾਂਦੀ। ਬਸ ਹੁਣ ਫਰਕ ਇੰਨਾ ਕੁ ਸੀ ਕਿ ਉਹਨਾਂ ਦਾ ਇੱਕ ਦੂਜੇ ਨੂੰ ਦੇਖਣਾ ਘਟਣ ਦੀ ਜਗ੍ਹਾ ਵਧਦਾ ਜਾ ਰਿਹਾ ਸੀ। ਇਹ ਹਲਕੀ ਜਿਹੀ ਖਿੱਚ ਮਹਿਸੂਸ ਹੋਣ ਲੱਗ ਪਈ, ਪਰੰਤੂ ਇਹ ਖਿੱਚ ਸੇਵਕ ਨੂੰ ਜ਼ਿਆਦਾ ਮਹਿਸੂਸ ਹੁੰਦੀ ਸੀ। ਉਹ ਜਦ ਵੀ ਰੀਤ ਨੂੰ ਦੇਖਦਾ ਤਾਂ ਉਹਦੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਤੇ ਦਿਲ ਥੋੜ੍ਹਾ ਥੋੜ੍ਹਾ ਧੜਕਣਾ ਸ਼ੁਰੂ ਕਰ ਦਿੰਦਾ ਤੇ ਇੰਨੇ ਨੂੰ ਹੀ ਸੇਵਕ ਖੁਦ ਨਾਲ ਕੁਝ ਸਵਾਲ ਕਰਦਾ ਹੈ। ਸੇਵਕ, ਇਹ ਕੀ ਮਹਿਸੂਸ ਹੁੰਦਾ ਹੈ ਮੈਨੂੰ ਰੀਤ? ਰੀਤ ਨੂੰ ਦੇਖਦਿਆਂ ਸਾਰ ਹੀ ਕਿਉਂ ਮੈਨੂੰ ਉਸਨੇ ਦੇਖੇ ਬਿਨਾਂ ਚੈਨ ਨਹੀਂ ਆਉਂਦਾ? ਮੇਰਾ ਦਿਲ ਜ਼ੋਰ-ਜ਼ੋਰ ਦੀ ਕਿਉਂ ਧੜਕਣਾ ਸ਼ੁਰੂ ਕਰ ਦਿੰਦਾ ਆ? ਸੇਵਕ ਅਜੇ ਗੱਲਾਂ ਖੁਦ ਨਾਲ ਕਰ ਹੀ ਰਿਹਾ ਹੁੰਦਾ ਕਿ ਉਸਦਾ ਦੋਸਤ ਪ੍ਰੀਤ ਉਸਦੀਆਂ ਸਾਰੀਆਂ ਗੱਲਾਂ ਸੁਣ ਲੈਂਦਾ ਆ ਤੇ ਸੇਵਕ ਕੋਲ ਆ ਕੇ ਕਹਿੰਦਾ ਆ। ਪ੍ਰੀਤ ਸੇਵਕ ਨੂੰ, ਇਸ਼ਕ ਜਿਹਾ ਹੋ ਗਿਆ ਲੱਗਦਾ ਏ, ਸੇਵਕ ਦਾ ਚੈਨ ਖੋ ਗਿਆ ਲੱਗਦਾ ਏ, ਆਹਾ ਹਾ ਹਾ। ਪ੍ਰੀਤ ਇਹ ਬੋਲ ਸੁਣ ਕੇ ਸੇਵਕ ਕੋਲੋਂ ਹੱਸਣ ਲੱਗਦਾ ਆ। ਸੇਵਕ ਹਲਕੇ ਜਿਹੇ ਗੁੱਸੇ ਵਿੱਚ, ਯਾਰ ਪ੍ਰੀਤ, ਐਵੇਂ ਬੋਲੀ ਜਾਣਾ ਤੂੰ, ਇਹੋ ਜਿਹੀ ਕੋਈ ਗੱਲ ਨਹੀਂ, ਤੈਨੂੰ ਉਸ ਦਿਨ ਵੀ ਸਮਝਾਇਆ ਸੀ ਨਾ, ਤੂੰ ਅੱਜ ਫੇਰ ਉਹੀ ਚੀਜ਼ ਬੋਲੀ ਜਾਣਾ ਆ। ਪ੍ਰੀਤ ਸੇਵਕ ਨੂੰ, ਆਹ ਏਦਾਂ ਨਹੀਂ ਗੱਲ ਬਣਨੀ ਸੇਵਕ, ਚੱਕਰ ਤਾਂ ਹੈ ਪਿਆਰ ਵਾਲਾ, ਜਾਂ ਤੂੰ ਆਪ ਦੱਸ ਦੇ ਜਾਂ ਮੈਂ ਪਤਾ ਕਰ ਲੂੰ, ਅੰਨ੍ਹਾ ਤਾਂ ਯਕੀਨ ਕਰ, ਤੇਰਾ ਸਾਥ ਹੀ ਦੇਊਂਗਾ। ਸੇਵਕ ਪ੍ਰੀਤ ਨੂੰ, ਯਾਰ ਤੂੰ ਹੱਸਣਾ। ਪ੍ਰੀਤ, ਯਾਰ ਯਕੀਨ ਕਰ ਸੇਵਕ ਨਹੀਂ ਹੱਸਦਾ। ਸੇਵਕ, ਪ੍ਰੀਤ ਉਹ ਕੁੜੀ ਹੈ ਯਾਰ, ਰੋ ਨਹੀਂ ਯਾਰ, ਕੁਛ ਨਹੀਂ, ਕੋਈ ਕੁੜੀ ਨਹੀਂ। ਪ੍ਰੀਤ, ਚੁੱਪ ਕਿਉਂ ਹੋ ਗਿਆ, ਦੱਸ ਤਾਂ? ਪ੍ਰੀਤ ਸੇਵਕ ਨੂੰ ਬਹੁਤ ਮਜਬੂਰ ਕਰਦਾ, ਪਰੰਤੂ ਸੇਵਕ ਉਸ ਨੂੰ ਕੁਝ ਵੀ ਨਹੀਂ ਦੱਸਦਾ, ਕਿਉਂਕਿ ਉਹ ਨਹੀਂ ਸੀ ਚਾਹੁੰਦਾ ਕਿ ਕੋਈ ਵੀ ਰੀਤ ਨੂੰ ਉਸ ਦਾ ਨਾਮ ਲੈ ਕੇ ਛੇੜੇ। ਉਹ ਚਾਹੁੰਦਾ ਸੀ ਕਿ ਉਹ ਰੀਤ ਬਾਰੇ ਕਿਸੇ ਨੂੰ ਕਦੇ ਨਾ ਦੱਸੇ, ਕਿਉਂਕਿ ਉਹ ਜੋ ਵੀ ਰੀਤ ਪ੍ਰਤੀ ਮਹਿਸੂਸ ਕਰਦਾ ਸੀ ਉਹ ਇੱਕ ਜਗ੍ਹਾ ਸੀ ਤੇ ਦੂਜੀ ਜਗ੍ਹਾ ਇਹ ਸੀ ਕਿ ਰੀਤ ਦੀ ਮੁਸਕਰਾਹਟ ਉਸ ਨੂੰ ਸਭ ਤੋਂ ਪਿਆਰੀ ਸੀ। ਉਹ ਨਹੀਂ ਸੀ ਚਾਹੁੰਦਾ ਕਿ ਉਸਦੀ ਇੱਕ ਵੀ ਹਰਕਤ ਕਰਕੇ ਰੀਤ ਦਾ ਫੁੱਲਾਂ ਵਾਂਗ ਹੱਸਦਾ ਚਿਹਰਾ ਮੁਰਝਾ ਜਾਏ। ਉਹ ਰੀਤ ਨੂੰ ਤੰਗ ਕਰੇ ਬਿਨਾਂ ਹੀ ਉਸ ਨੂੰ ਦੂਰੋਂ ਦੇਖ ਖੁਸ਼ ਹੋਣਾ ਚਾਹੁੰਦਾ ਸੀ, ਬਿਲਕੁਲ ਉਵੇਂ ਹੀ ਜਿਵੇਂ ਕੋਈ ਮਾਲੀ ਬਾਗ ਵਿੱਚ ਨਵੇਂ ਖਿੜੇ ਫੁੱਲ ਨੂੰ ਦੂਰੋਂ ਦੇਖ ਮੁਸਕਰਾਉਂਦਾ ਆ। ਸੇਵਕ ਦੀ ਰੀਤ ਪ੍ਰਤੀ ਖਿੱਚ ਵੀ ਉਹੀ ਸੀ। ਦੂਜੇ ਪਾਸੇ ਰੀਤ ਵੀ ਸੇਵਕ ਨੂੰ ਵੇਖ ਹਲਕਾ ਜਿਹਾ ਇਸੇ ਲਈ ਮੁਸਕਰਾਉਂਦੀ ਸੀ ਕਿ ਬੇਸ਼ੱਕ ਉਹ ਸੇਵਕ ਨੂੰ ਰਸਤੇ ਵਿੱਚ ਕਈ ਵਾਰ ਟੱਕਰੀ, ਪਰੰਤੂ ਸੇਵਕ ਨੇ ਕਦੇ ਵੀ ਉਸ ਨੂੰ ਤੰਗ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਰੀਤ ਮਨ ਵਿੱਚ ਸੇਵਕ ਪ੍ਰਤੀ ਸੋਚਦੀ ਹੋਈ, ਰੀਤ ਜਿਵੇਂ ਦਾ ਵੀ ਆ, ਚੰਗਾ ਆ ਸੇਵਕ, ਕਦੇ ਮੈਨੂੰ ਤੰਗ ਤਾਂ ਨਹੀਂ ਕੀਤਾ। ਵਧੀਆ ਲੱਗਦਾ ਉਹਦਾ ਦੂਰੋਂ ਦੂਰੋਂ ਦੇਖਣਾ। ਉਹਨੂੰ ਅਹਿਸਾਸ ਤਾਂ ਹੈ ਕਿ ਇਸ ਨੂੰ ਤੰਗ ਨਹੀਂ ਕਰਨਾ। ਯਕੀਨਨ ਉਹ ਮੈਨੂੰ ਇੱਕ ਚੰਗੀ ਕੁੜੀ ਸਮਝਦਾ ਹੋਵੇਗਾ, ਤਾਂ ਹੀ ਤਾਂ ਅੱਜ ਤੱਕ ਉਹਨੇ ਮੈਨੂੰ ਦੂਰੋਂ ਦੇਖਣਾ ਹੀ ਸਹੀ ਸਮਝਿਆ। ਮੇਰੇ ਲਹਾਜੇ ਤੋਂ ਉਹਨੂੰ ਪਤਾ ਤਾਂ ਚੱਲ ਹੀ ਗਿਆ ਹੋਵੇਗਾ ਕਿ ਮੈਂ ਕਿਵੇਂ ਦੀ ਹਾਂ। ਆਖਿਰ ਇੱਜ਼ਤਾਂ ਵਾਲੇ ਹੀ ਇੱਜ਼ਤਾਂ ਨੂੰ ਸਮਝਦੇ ਨੇ। ਇੰਨਾ ਲਿਖਦੇ ਸਾਰ ਹੀ ਰੀਤ ਨੇ ਆਪਣੀ ਡਾਇਰੀ ਬੰਦ ਕਰ ਦਿੱਤੀ ਔਰ ਸੇਵਕ ਨੂੰ ਮੌਕਾ ਦਿੱਤਾ ਕਿ ਉਹ ਸਮਝ ਸਕੇ ਉਸਦੇ ਦਿਲ ਦੇ ਜਜ਼ਬਾਤਾਂ ਨੂੰ। ਸੋ ਇਹ ਸੀ ਰੀਤ ਔਰ ਸੇਵਕ ਦੀ ਪਿਆਰੀ ਜਿਹੀ ਸਟੋਰੀ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਈ ਹੋਵੇਗੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ ਜੀ।